ਸੇਵਾ ਸਤਿਗੁਰ ਦੀ ਨਾ ਕਦੇ ਮੁੱਕਣੀ, ਬੰਦਿਆ ਤੂੰ ਮੁੱਕ ਜਾਣਾ ਏ। ਸੇਵਾ ਸਤਿਗੁਰ ਦੀ ਨਾ ਕਦੇ ਮੁੱਕਣੀ, ਬੰਦਿਆ ਤੂੰ ਮੁੱਕ ਜਾਣਾ ਏ। ਜੇ ਤੂੰ ਨਾ ਵੀ ਕਰੇਂਗਾ ਨਹੀਂ ਰੁਕਣੀ, ਬੰਦਿਆ ਤੂੰ ਮੁੱਕ ਜਾਣਾ ਏ। ਧੰਨ ਭਾਗ ਉਹਨਾਂ ਦੇ ਜੋ ਭਾਣੇ ਵਿੱਚ ਰਹਿੰਦੇ ਨੇ, ਧੰਨ ਭਾਗ ਉਹਨਾਂ ਦੇ ਜੋ ਭਾਣੇ ਵਿੱਚ ਰਹਿੰਦੇ ਨੇ, ਲੋੜਵੰਦਾਂ ਲਈ ਅੱਗੇ ਹੋ ਹੋ ਕੇ ਬਹਿੰਦੇ ਨੇ। ਕਹਿੰਦੇ ਹੋਰ ਨਾ ਕਿਤੇ ਨੂੰ ਡੀਂਗ ਪੁੱਟਣੀ, ਬੰਦਿਆ ਤੂੰ ਮੁੱਕ ਜਾਣਾ ਏ। ਸੇਵਾ ਸਤਿਗੁਰ ਦੀ ਨਾ ਕਦੇ ਮੁੱਕਣੀ, ਬੰਦਿਆ ਤੂੰ ਮੁੱਕ ਜਾਣਾ ਏ। ਦੁਨੀਆ ਦੇ ਹੋਏ ਬੜੇ ਰਾਜੇ ਰਾਣੇ ਕਹਿਣ ਨੂੰ, ਉਹ ਵੀ ਨਾ ਰੋਕ ਸਕੇ ਕਰਮਾਂ ਦੇ ਵਹਿਣ ਨੂੰ, ਉਹ ਵੀ ਨਾ ਰੋਕ ਸਕੇ ਕਰਮਾਂ ਦੇ ਵਹਿਣ ਨੂੰ। ਔਖੀ ਬੁਰਕੀ ਉਹਨਾਂ ਨੂੰ ਹੋ ਗਈ ਚੁੱਕਣੀ, ਬੰਦਿਆ ਤੂੰ ਮੁੱਕ ਜਾਣਾ ਏ। ਸੇਵਾ ਸਤਿਗੁਰ ਦੀ ਨਾ ਕਦੇ ਮੁੱਕਣੀ, ਬੰਦਿਆ ਤੂੰ ਮੁੱਕ ਜਾਣਾ ਏ। ਕਿਸੇ ਰੰਗੇ ਹੋਏ ਤੋਂ ਵੀ ਰੰਗ ਚੜ੍ਹ ਜਾਂਦਾ ਏ, ਮਨ ਚੁੱਪ ਕਰਕੇ ਅੰਦਰ ਵੜ ਜਾਂਦਾ ਏ, ਮਨ ਚੁੱਪ ਕਰਕੇ ਅੰਦਰ ਵੜ ਜਾਂਦਾ ਏ। ਵਾਹ ਵਾਹ ਐਵੇਂ ਦੀ ਕਦੇ ਨਹੀਂ ਲੁੱਟਣੀ, ਬੰਦਿਆ ਤੂੰ ਮੁੱਕ ਜਾਣਾ ਏ। ਸੇਵਾ ਸਤਿਗੁਰ ਦੀ ਨਾ ਕਦੇ ਮੁੱਕਣੀ, ਬੰਦਿਆ ਤੂੰ ਮੁੱਕ ਜਾਣਾ ਏ। ਜਿਹੜੇ ਜਿਹੜੇ ਆਤਮਾ ਦਾ ਮਾਣ ਤਾਣ ਕਰਦੇ, khushi ਰਾਮਾ ਉਹੀ ਨੇ ਨਿਮਾਣੇ ਨਾਲ ਖੜ੍ਹਦੇ, khushi ਰਾਮਾ ਉਹੀ ਨੇ ਨਿਮਾਣੇ ਨਾਲ ਖੜ੍ਹਦੇ। ਫੱਟੀ ਕਰਮਾਂ ਦੀ ਆਪੇ ਹੀ ਨਹੀਂ ਓ ਸੁੱਕਣੀ, ਬੰਦਿਆ ਤੂੰ ਮੁੱਕ ਜਾਣਾ ਏ। ਸੇਵਾ ਸਤਿਗੁਰ ਦੀ ਨਹੀਂ ਕਦੇ ਮੁੱਕਣੀ, ਬੰਦਿਆ ਤੂੰ ਮੁੱਕ ਜਾਣਾ ਏ। ਜੇ ਤੂੰ ਨਾ ਵੀ ਕਰੇਂਗਾ ਨਹੀਂ ਓ ਰੁਕਣੀ, ਬੰਦਿਆ ਤੂੰ ਮੁੱਕ ਜਾਣਾ ਏ।
ਅੰਤ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਹਰ ਇੱਕ ਵੀਡੀਓ ਨੂੰ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਦੇਖਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਵੀ ਕਰਦੇ ਹੋ। ਅਤੇ ਉਸ ਸਮੇਂ ਹੋਰ ਵੀ ਜ਼ਿਆਦਾ ਖੁਸ਼ੀ ਹੋ ਜਾਂਦੀ ਆ ਜਦੋਂ ਕਿਸੇ ਦੀ ਕਾਲ ਆਉਂਦੀ ਆ ਤੇ ਕੋਈ ਨਾ ਕੋਈ ਨਵਾਂ ਸੁਝਾਅ ਮਿਲਦਾ ਹੈ। ਸੋ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿ ਜਿਹੜੇ ਮੈਨੂੰ ਬਹੁਤ ਪਿਆਰ ਕਰਦੇ ਨੇ, ਆਪਣਾ ਆਸ਼ੀਰਵਾਦ ਵੀ ਦਿੰਦੇ ਨੇ। ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਵਾਲਾ ਜਿਹੜਾ ਬਟਨ ਆ, ਉਹ ਵੀ ਜ਼ਰੂਰ ਪ੍ਰੈਸ ਕਰ ਲਓ, ਤਾਂ ਜੋ ਸਮੇਂ-ਸਮੇਂ ਸਿਰ ਜਿਹੜੀਆਂ ਮੈਂ ਵੀਡੀਓਜ਼ ਅਪਲੋਡ ਕਰਦਾ, ਉਹਦੇ ਬਾਰੇ ਤੁਹਾਨੂੰ ਪਤਾ ਚੱਲ ਸਕੇ। ਧੰਨਵਾਦ।